ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਪਤਾ, ਆਪਾਂ ਹੋ ਗਏ ਰੈਡੀ ਦੁਕਾਨ ਤੇ ਜਾਣ ਨੂੰ, ਸਾਢੇ ਸੱਤ ਦਾ ਟਾਈਮ ਹੋ ਗਿਆ ਤੇ ਆਪਾਂ ਦੁਕਾਨ ਖੋਲ੍ਹਣੀ ਜਾ ਕੇ। ਦੁਕਾਨ ਤੇ ਰੈਡੀ ਆ, ਮੈਡੀਕਲ ਸਟੋਰ ਖੋਲ੍ਹੀਏ ਜਾ ਕੇ। ਤੇ ਦਿਨ ਦੀਆਂ ਗਤੀਵਿਧੀਆਂ ਵੀ ਅੱਜ ਕੀ ਚੱਲਦੀਆਂ, ਉਹ ਵੀ ਨਾਲੋਂ ਨਾਲ ਦਿਖਾਉਂਦੇ ਆ। ਸਰਪੰਚੀ ਦਾ ਵੀ ਪਿੰਡ ਦੇ ਵਿੱਚ ਵੋਟਾਂ ਦਾ ਪੂਰਾ ਜ਼ੋਰ ਸ਼ੋਰ ਚੱਲਣ ਡਿਆ। ਕੱਲ੍ਹ ਸਾਡੀ ਮੀਟਿੰਗ ਹੋਈ ਕਿ ਕਿਹਦੀ ਮਦਦ ਕਰਨੀ ਆ, ਕਿਸ ਤਰ੍ਹਾਂ ਕਰਨਾ, ਮੈਂਬਰ ਖਲੋਣਾ ਆਪ ਕਿ ਨਹੀਂ ਖਲੋਣਾ, ਕਿਉਂਕਿ ਸਰਪੰਚ ਤੇ ਸਾਡੀ ਪੰਚਾਇਤ 'ਚ ਤੇ ਤਿੰਨ ਖਲੋਤੇ ਪਹਿਲਾਂ ਹੀ, ਤੇ ਬਾਕੀ ਜਿਹੜੀਆਂ ਤਿੰਨ ਚਾਰ ਪੰਚਾਇਤਾਂ ਉਹਨਾਂ 'ਚ ਵੀ ਸਰਪੰਚ ਜਿਹੜੇ ਦੋ ਦੋ ਖਲੋ ਗਏ ਆ। ਤੇ ਸਾਡੇ ਵੀ ਇੱਧਰੋਂ ਮੀਟਿੰਗ ਅੱਜ ਫੇਰ ਹੋਣੀ ਆ, ਵੇਖੋ ਕੀ ਬਣਦਾ, ਉਹ ਤੁਹਾਨੂੰ ਨਾਲੋਂ ਨਾਲ ਅੱਜ ਦਿਖਾਉਂਦੇ। ਅੱਜ ਸਰਪੰਚੀ ਦਾ ਵੀ ਵਿੱਚ ਬਲੌਗ 'ਚ ਦਿਖਾਉਂਦੇ ਥੋੜ੍ਹਾ ਬਹੁਤਾ ਕੀ ਚੱਲਦਾ। ਚਲੋ ਆਓ ਚੱਲੀਏ ਦੁਕਾਨ ਤੇ। ਲਓ ਜੀ, ਆਪਾਂ ਖੋਲ੍ਹ ਲਿਆ ਸ਼ਟਰ ਦੁਕਾਨ ਦਾ ਤੇ ਰੱਬ ਦਾ ਨਾਮ ਲੈ ਕੇ, ਤੇ ਲਾਈਟਾਂ ਕਰੀਏ ਔਨ। ਲਾਈਟਾਂ ਬੰਦ ਆ ਸਾਰੀਆਂ ਹੀ। ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਲਾਈਟਾਂ ਚਲਾ ਦਈਏ ਸਾਰੀਆਂ। ਏਸੀ ਵੀ ਚਲਾ ਦਈਏ ਘੜੀ, ਉਹ ਜੀ ਚੁੱਕ ਲੂਗਾ। ਤੇ ਜਿਹੜੇ ਮੁੰਡੇ ਹੁੰਦੇ ਕੱਲ੍ਹ ਉੱਥੇ ਬਾਅਦ ਚੋਂ ਗਾਣੇ ਲਾ ਲੈਂਦੇ ਤੇ ਸਵੇਰੇ ਉਹੀ ਚੱਲ ਪੈਂਦਾ, ਗਾਣੇ ਚੱਲ ਪੈਂਦੇ ਤੇ ਇਹਨੂੰ ਕੰਟਰੋਲ ਕਰਨਾ ਪੈਂਦਾ। ਚਲੋ, ਅੱਜ ਫੇਰ ਮੈਂ ਸਾਗ ਲਿਆ। ਸਾਗ ਬੜਾ ਵਧੀਆ ਸੀ ਭਾਈ ਕੋ ਬਾਜ਼ਾਰ ਜਿਹੜੇ ਵੇਚਦੇ ਫੇਰੀ ਵਾਲੇ, ਤੇ ਮੈਂ ਕਿਹਾ ਚਲੋ ਲੈ ਕੇ ਬਣਾਉਂਦੇ। ਉਦਣ ਬਹੁਤ ਜ਼ਿਆਦਾ ਸਵਾਦ ਬਣਿਆ ਸੀ ਸਾਗ ਜਿਹੜਾ ਉਦਣ ਬਣਾਇਆ ਸੀਜ਼ਨ ਦਾ ਪਹਿਲੇ ਦਿਨ ਬਣਾਇਆ ਸੀ ਨਾ, ਤੇ ਉਹ ਵੀ ਬੜਾ ਵਧੀਆ ਸਾਗ ਬਣਿਆ ਸੀ। ਤੇ ਆਹ ਸਵਾ ਕਿਲੋ ਹੀ ਪਾਲਕ ਤੇ ਸਵਾ ਕਿਲੋ ਹੀ ਸਾਗ ਲਿਆ ਤੇ ਵਧੀਆ ਸਾਗ ਬਹੁਤ ਐਂ ਤਾਜ਼ਾ ਤੋੜ ਕੇ ਲਿਆਂਦਾ, ਬਿਲਕੁਲ ਵਧੀਆ। ਮੈਂ ਕਿਹਾ ਚਲੋ ਵੇਹਨੇ ਬਣਾ ਕੇ ਕਿਸ ਤਰ੍ਹਾਂ ਦਾ ਬਣਦਾ। ਇਹ ਵੀ ਅਗਾਂਹ ਆਪਣੇ ਸਿਆਲ ਦੇ ਵਿੱਚ ਤਾਂ ਜੱਟਾਂ ਦਾ ਚਮਨਪ੍ਰਾਸ਼ ਹੀ ਆ ਸਾਗ, ਤੇ ਆਪਾਂ ਮੈਂ ਬਹੁਤ ਖੁਸ਼ ਹੋ ਕੇ ਖਾਂਦਾ ਸਾਗ। ਅੱਜ ਮਿਸਤਰੀ ਸਾਡੇ ਆਏ ਨਹੀਂ ਲੱਕੜ ਵਾਲਾ, ਕਿਸੇ ਦਾ ਆਂਦਾ ਥੋੜ੍ਹਾ ਜਿਹਾ ਕੰਮ ਰਹਿੰਦਾ ਕਰਨ ਵਾਲਾ ਤੇ ਉੱਥੇ ਚਲੇ ਗਿਆ। ਤੇ ਅੱਜ ਫਿਰ ਆਂਦੇ ਅੱਧੀ ਦਿਹਾੜੀ ਤੋਂ ਬਾਅਦ ਆਵਾਂਗੇ, ਤੇ ਵੇਹਨੇ ਆਉਂਦੇ ਕਿ ਨਹੀਂ ਆਉਂਦੇ। ਤੇ ਟਾਈਲਾਂ ਵਾਲਾ ਵੀ ਅੱਜ ਇਕੱਲਾ ਹੀ ਲੱਗਾ, ਇਹਦੇ ਨਾਲ ਦਾ ਸਾਥੀ ਵੀ ਨਹੀਂ ਆਇਆ, ਇਹ ਵੀ ਇਕੱਲਾ ਹੀ ਗੱਜਣ ਡਿਆ।
ਅੱਜ ਫਿਰ ਕੰਮ ਢਿੱਲਾ ਹੀ ਰਹੂ ਥੋੜ੍ਹਾ ਜਿਹਾ। ਵੇਖਦੇ ਹਾਂ ਕਿੰਨੀ ਕੁ ਲੱਗਦੀ ਟਾਇਲ ਤੇ ਆਉਂਦੇ ਲੱਕੜ ਵਾਲੇ ਕਿ ਨਹੀਂ। ਲੱਕੜ ਵਾਲੇ ਅੱਜ ਉਤਰਾ ਆ ਗਿਆ। ਦਰਵਾਜ਼ਾ ਜਿਹੜਾ ਸੀ ਨਾ, ਇਹਨੂੰ ਫਿੱਟ ਕਰਨਾ ਸੀ, ਤਿਆਰ ਹੋ ਗਿਆ ਸੀ ਕੰਪਲੀਟ। ਥੋੜ੍ਹਾ ਜਿਹਾ ਕੰਮ ਇਹਦਾ ਰਹਿੰਦਾ ਬਸ ਦੂਜੀ ਸਾਈਡ ਦਾ। ਤੇ ਇਹਨੂੰ ਨਾ ਦਰਵਾਜ਼ੇ ਨੂੰ ਉਹਨਾਂ ਨੇ ਦੋਵੇਂ ਪਾਸੇ ਡਿਜ਼ਾਈਨ ਪਾਏ ਆ, ਬਹੁਤ ਵਧੀਆ ਬਣਾਤਾ, ਭਾਰਾ ਪੂਰਾ ਦਰਵਾਜ਼ਾ। ਵੇਖੋ, ਦੂਜੇ ਪਾਸੇ ਵੀ ਸੇਮ ਹੀ ਡਿਜ਼ਾਈਨ ਪਾਏ ਜਿਸ ਤਰ੍ਹਾਂ ਉਸ ਸਾਈਡ ਤੇ ਆ। ਤੇ ਫਿੱਟ ਕਰਨਾ ਅੱਜ ਉਹਨਾਂ ਨੇ ਆ ਕੇ। ਚਲੋ ਆਂਦੇ ਤੇ ਹੈਗੇ ਇੱਕ ਵਜੇ ਤੋਂ ਬਾਅਦ ਆ ਜਾਂਦੇ ਆ, ਵੇਖਦੇ ਆ ਆਉਂਦੇ ਤੇ ਫਿਰ ਦਰਵਾਜ਼ਾ ਫਿੱਟ ਕਰਾਉਂਦੇ ਆ ਅੱਜ ਨਵਾਂ ਜਿਹੜਾ ਜਾਲੀ ਵਾਲਾ ਮੇਨ। ਲੌਕ ਲੂਕ ਲੱਗਣੇ ਇਹਨਾਂ ਨੂੰ, ਕੁੰਡੀ ਕੰਡੀਆਂ, ਹੈਂਡਲ ਵਗੈਰਾ ਸਾਰਾ ਕੁਝ, ਤੇ ਫਿੱਟ ਕਰਨਗੇ ਬਾਅਦ 'ਚ। ਇੱਕ ਹੈਂਡਲ ਜਿਹੜਾ ਵਾ ਉਹ ਛੋਟਾ ਆ ਗਿਆ, ਮੈਂ ਵਿਖਾਉਣਾ ਵੀਡੀਓ ਬਾਅਦ 'ਚ ਥੋੜ੍ਹਾ ਜਿਹਾ ਕਰਕੇ। ਤੁਸੀਂ ਦੱਸਿਓ ਕਮੈਂਟ 'ਚ ਵੀ ਹੈਂਡਲ ਛੋਟਾ ਵਾ ਨਾ, ਇਹਨੂੰ ਵੱਡਾ ਹੈਂਡਲ ਚਾਹੀਦਾ, ਕਿਉਂਕਿ ਦਰਵਾਜ਼ੇ ਦੇ ਹਿਸਾਬ ਨਾਲ ਹੈਂਡਲ ਵੱਡਾ ਵਾ। ਉਹ ਤਾਂ ਲਿਆਂਦਾ ਬੜਾ ਵਧੀਆ ਪਿੱਤਲ ਦਾ, ਪਰ ਉਹ ਇੱਕ ਫੁੱਟ ਦਾ ਵਾ। ਤੇ ਮੈਂ ਦਿਖਾਉਣਾ ਵੀ ਇਹਨੂੰ ਦੋ ਫੁੱਟ ਦਾ ਚਾਹੀਦਾ ਘੱਟੋ ਘੱਟ ਹੈਂਡਲ। ਦਿਖਾਉਣਾ ਹੁਣੇ ਮੈਂ। ਦੇਖੋ, ਆਹ ਜਿਹੜਾ ਹੈਂਡਲ ਲਿਆਂਦਾ ਸੀ ਉਦਣ ਪਿੱਤਲ ਦਾ ਸਾਰਾ, ਬੜਾ ਭਾਰਾ ਵਾ ਹੈਂਡਲ ਤੇ ਪੂਰਾ ਵਧੀਆ ਵਾ, ਤੇ ਇੱਕ ਫੁੱਟ ਦਾ ਵਾ ਪੂਰਾ ਇਹ, ਪਰ ਦਰਵਾਜ਼ੇ ਦੇ ਹਿਸਾਬ ਨਾਲ ਲੱਗਣ ਡਿਆ ਵਾ ਵੀ ਛੋਟਾ ਵਾ, ਤੇ ਦੋ ਫੁੱਟ ਦਾ ਹੈਂਡਲ ਉੱਚਾ ਚਾਹੀਦਾ ਮਤਲਬ ਘੱਟੋ ਘੱਟ। ਮਤਲਬ ਇੱਥੇ ਲੱਗੇ ਹੋਏ ਦਰਵਾਜ਼ੇ ਨੂੰ ਇਹ ਐ ਤੇ ਛੋਟਾ ਵਾ, ਮਤਲਬ ਕਿ ਇਹਨੂੰ ਘੱਟੋ ਘੱਟ ਵੀ ਤੇ ਦੋ ਫੁੱਟ ਦਾ ਹੈਂਡਲ ਲਾਉਣਾ ਪੈਣਾ ਲਿਆ ਕੇ ਵੱਡਾ, ਕਿਉਂਕਿ ਇਹ ਦਰਵਾਜ਼ੇ ਦੇ ਹਿਸਾਬ ਨਾਲ ਇਹ ਜੱਚਦਾ ਨਹੀਂਗਾ ਪੂਰਾ। ਦਰਵਾਜ਼ਾ ਵੱਡਾ ਹੈ ਕਰਕੇ ਵੱਡਾ ਹੀ ਹੈਂਡਲ ਲਿਆਉਣੇ, ਇਹਨੂੰ ਬਦਲਾ ਕੇ ਲਿਆਉਣਾ ਪੈਣਾ। ਦੇਖ ਕਰਕੇ ਇਹ ਤੇ ਲਵਾਉਣਾ ਨਹੀਂਗਾ, ਇਹਨੂੰ ਬਦਲਾਉਣੇ। ਇਹ ਇੱਕ ਫੁੱਟ ਦਾ ਪੂਰਾ ਤੇ ਦੋ ਫੁੱਟ ਦਾ ਲਾਉਣੇ ਇਹਨੂੰ ਹੈਂਡਲ। ਸ਼ਹਿਰੋਂ ਜਾ ਕੇ ਬਦਲਾ ਲਿਆਉਣੇ। ਇੱਕ ਸ਼ੀਸ਼ੇ ਲਿਆਉਣ ਵਾਲੇ ਆ ਤੇ ਇੱਕ ਇਹ ਕੰਮ ਦੋਵੇਂ ਕਰਨੇ ਆ। ਅੱਜ ਤੇ ਨਹੀਂ ਜਾਇਆ ਜਾਂਦਾ, ਕੱਲ੍ਹ ਜਾਵਾਂਗੇ। ਲੋ ਜੀ, ਆਪਾਂ ਚਲਾ ਦੇਣ ਲੱਗੇ ਆ ਟੋਕਾ। ਟੋਕਾ ਮਤਲਬ ਸਾਗ ਚੀਰਨ ਵਾਲਾ, ਤੇ ਸਾਗ ਚੀਰੀਏ। ਇਹ ਵੀ ਮੈਂ ਇਹ ਪਹਿਲਾਂ ਬੀਬੀਆਂ ਦਾਤ ਨਾਲ ਚੀਰਦੀਆਂ ਹੁੰਦੀਆਂ ਸੀ, ਦਾਤ ਨਾਲ ਜਾਂ ਦਾਤਰ ਨਾਲ ਕਰ ਚੀਰਦੀਆਂ ਹੁੰਦੀਆਂ। ਹੁਣ ਟੋਕੇ ਆ ਗਏ ਆ ਸਾਗ ਚੀਰਨ ਵਾਲੇ, ਕਾਫੀ ਦੇਰ ਦੇ ਆਏ, ਮਤਲਬ ਵੀ ਪਹਿਲੇ ਜ਼ਮਾਨੇ 'ਚ ਨਹੀਂ ਹੁੰਦੇ, ਫਿਰ ਮੇਰਾ ਕਹਿਣ ਦਾ ਮਤਲਬ ਹੈ। ਤੇ ਮੈਂ ਹੁਣ ਬੰਦ ਕਰਾਂ ਇਹਨੂੰ, ਚਲਾਵਾਂ, ਉਤਰਨ ਚੱਲਣ ਹੀ ਡਿਆ ਇੱਕ ਹੱਥ ਨਾਲ। ਤੇ ਮੈਂ ਕੁਤਰ ਲਾਂ ਪਹਿਲਾਂ ਸਾਗ, ਫਿਰ ਵੇਖਦੇ ਬਾਅਦ 'ਚ। ਲੋ ਜੀ, ਚੁੱਲ੍ਹੇ ਤੇ ਸਾਗ ਚੜ੍ਹ ਗਿਆ ਤੇ ਇਹਨੂੰ ਚੁੱਲ੍ਹੇ ਤੇ ਬਣਾਈਦਾ, ਅੱਗੇ ਵੀ ਚੁੱਲ੍ਹੇ ਤੇ ਬਣਾਈਦਾ। ਸਾਗ ਬਣਦਾ ਹੀ ਚੁੱਲ੍ਹੇ ਤੇ ਐ, ਪੂਰਾ ਰਿੱਝਦਾ ਰਹੂਗਾ ਤੇ ਫਿਰ ਬਣਨਾ ਸਾਗ ਵਧੀਆ। ਤਿੰਨ ਚਾਰ ਘੰਟੇ ਐ ਰਿੱਝੇ, ਫਿਰ ਵਧੀਆ ਬਣਦਾ। ਲਓ ਜੀ, ਸਰਪੰਚੀ ਵਾਸਤੇ ਹੋ ਗਿਆ ਇਕੱਠ। ਗਿੱਲ ਵਰਪਾਲ ਸਾਡੀ ਪੰਚਾਇਤ ਹੈ ਉਹਦਾ, ਤੇ ਸਰਪੰਚ ਇੱਥੇ ਖਲੋਤੇ ਸਾਡੇ ਕੁਲਵਿੰਦਰ ਸਿੰਘ ਹੋਣੀ। ਕੀ ਹਾਲ? ਠੀਕ ਠਾਕ? ਤੇ ਕੁਲਵਿੰਦਰ ਸਿੰਘ, ਕੀ ਹਾਲ ਹੈ? ਠੀਕ ਠਾਕ? ਇਹ।
Sarpanch Kulwinder Singh ਖਲੋਤੇ ਇੱਥੇ। ਇਹ ਇਕੱਠ ਦਾ ਆਹ ਸਾਡਾ ਭਰਾ ਖਲੋਤਾ sarpanch Kulwinder Singh. ਚੜ੍ਹਦੀ ਕਲਾ, ਚੜ੍ਹਦੀ ਕਲਾ। ਆਹ ਵੇਖੋ ਜੀ, ਇਹ ਖਲੋਤੇ ਆ sarpanch Kulwinder Singh ਤੇ ਨਾਲ ਉਹਨਾਂ ਦੇ ਜਿਹਨੇ ਮੈਂਬਰ panchayat ਖਲੋਤੇ ਆ ਉਹ ਆ। ਇਹ ਪਿੰਡ ਗਿੱਲ ਵਰਪਾਲ ਵਾਲੀ ਪੰਚਾਇਤ ਆ। ਸਾਡੇ ਨਾ ਪਿੰਡ ਦੀਆਂ ਚਾਰ ਪੰਚਾਇਤਾਂ ਤੇ ਇਹ ਗਿੱਲ ਵਰਪਾਲ ਚ ਖਲੋਤੇ ਜਿਹੜੇ ਉਹ ਆ ਕੁਲਵਿੰਦਰ ਸਿੰਘ ਦੇ ਨਾਲ ਉਹਨਾਂ ਦੇ ਜਿਹੜੇ ਮੈਂਬਰ ਖਲੋਤੇ ਆ ਉਹ ਆ। ਇਹ ਸਰਦਾਰ ਜੈਮਲ ਸਿੰਘ ਖਿਲਾਰੇ ਜਿਹੜੇ ਬੰਦੇ, ਇਹ ਸਾਰੀ ਪੰਚਾਇਤ ਉਹ ਆ। ਨੈਂਸੀ ਨੇ ਤਾਂ ਦੁੱਧ ਦੁੱਧ ਸਾਰਾ ਹੀ ਪੀ ਲਿਆ ਵੇ, ਖਾਲੀ ਕਰਤਾ ਭਾਂਡਾ ਆਪਣਾ ਉਹਨੇ ਤੇ। ਬੜੇ ਦਿਨ ਹੋ ਗਏ ਬਲੌਗ 'ਚ ਨੈਂਸੀ ਨੂੰ ਨਹੀਂ ਲਿਆ। ਮੈਂ ਕਿਹਾ ਚਲੋ ਨੈਂਸੀ ਨੂੰ ਲਿਆ ਦੀ ਸ਼ਾਰਟ ਵਿੱਚ। ਨੈਂਸੀ, ਨੈਂਸੀ ਇਧਰ ਆਓ। ਓਏ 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 ਓਏ। ਚਲੋ ਠੀਕ ਆ, ਇੱਥੇ ਕਰਦੇ ਆ ਆਪਾਂ ਬਲੌਗ ਬੰਦ। ਮੈਂ ਆ ਗਿਆ, ਉੱਥੇ ਟਾਈਮ ਬਹੁਤ ਲੱਗ ਗਿਆ ਅੱਜ, ਤਾਂ ਇਹਨੇ ਬਲੌਗ ਲੰਮਾ ਬਣਾਇਆ ਜਿੱਥੇ ਮੀਟਿੰਗ ਸੀ ਸਰਪੰਚੀ ਦੀ। ਤੇ ਇੱਥੇ ਹੀ ਕਰ ਦਿੰਦੇ ਬਲੌਗ ਬੰਦ। ਸਾਰਿਆਂ ਦਾ, ਵੇਖਣ ਵਾਲਿਆਂ ਦਾ ਬਹੁਤ ਜ਼ਿਆਦਾ ਧੰਨਵਾਦ। ਸਤਿ ਸ੍ਰੀ ਅਕਾਲ।